ਸਤਿ ਸ੍ਰੀ ਅਕਾਲ ਦੋਸਤੋ, FFG ਦੇਸੀ ਚੂਜ਼ਾ। ਅੱਜ ਤੁਹਾਨੂੰ ਦੇਸੀ ਚੂਜ਼ੇ ਨੂੰ ਕਿਹੜੇ ਕਾਰਨਾਂ ਕਰਕੇ ਬਿਮਾਰੀਆਂ ਲੱਗਦੀਆਂ ਹਨ, ਤਾਂ ਇਸ ਵੀਡੀਓ 'ਚ ਦੱਸਿਆ ਜਾਵੇਗਾ। ਤਾਂ ਵੀਡੀਓ ਨੂੰ ਪੂਰਾ ਦੇਖੋ ਤਾਂ ਜੋ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਸਕੇ ਕਿ ਦੇਸੀ ਚੂਜ਼ੇ ਨੂੰ ਬਿਮਾਰੀਆਂ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਹੋਰ ਵੀ ਦੇਸੀ ਮੁਰਗੇ ਬਾਰੇ ਜਾਣਕਾਰੀ ਮਿਲਦੀ ਰਹੇਗੀ। ਤਾਂ ਨਵੀਆਂ ਤੋਂ ਨਵੀਆਂ ਵੀਡੀਓ ਅੱਗੇ ਆਉਂਦੀਆਂ ਰਹਿਣਗੀਆਂ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਲਾਈਕ, ਕਮੈਂਟ, ਸ਼ੇਅਰ ਵੀ ਕਰਿਆ ਕਰੋ, ਤਾਂ ਜੋ ਹੋਰ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਅੱਗੇ ਤੋਂ ਅੱਗੇ ਪਤਾ ਚੱਲ ਸਕੇ ਕਿ ਦੇਸੀ ਮੁਰਗੇ ਨੂੰ ਕਿਹੜੇ ਕਾਰਨਾਂ ਕਰਕੇ ਬਿਮਾਰੀਆਂ ਆਉਂਦੀਆਂ ਹਨ। ਸਭ ਤੋਂ ਪਹਿਲਾਂ ਜਿੱਥੇ ਵੀ ਜਿਹੜੀ ਵੀ ਜਗ੍ਹਾ ਦੇਸੀ ਮੁਰਗਾ ਰਹਿ ਰਿਹਾ ਹੈ, ਤਾਂ ਉਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਕਰਨਾ ਜ਼ਰੂਰੀ ਹੈ। ਤਾਂ ਜਿਵੇਂ ਤੁਸੀਂ ਇੱਧਰ ਪਾਣੀ ਰੱਖਿਆ ਹੈ, ਪਾਣੀ ਪਿਲਾਓਗੇ ਤਾਂ ਕੋਈ ਵੀ ਭਾਂਡਾ ਟੁੱਟਾ ਭੱਜਾ ਨਹੀਂ ਹੋਣਾ ਚਾਹੀਦਾ। ਟੁੱਟੇ ਭੱਜੇ ਹੋਣ ਕਾਰਨ ਪਾਣੀ ਇਹ ਨਾ ਹੋਵੇ ਥੱਲੇ ਵਗਦਾ ਰਹੇ, ਤਾਂ ਗਿੱਲੀ ਜਗ੍ਹਾ ਹੋ ਜਾਵੇ। ਤਾਂ ਮੁਰਗਾ ਜਿਵੇਂ ਵੀ ਗਿੱਲੀ ਜਗ੍ਹਾ ਉੱਪਰ ਬੈਠੇਗਾ, ਤੁਰੇ ਫਿਰੇਗਾ ਜਾਂ ਰਾਤ ਨੂੰ ਸੌਵੇਗਾ, ਤਾਂ ਮੁਰਗੇ ਨੂੰ ਜਲਦੀ ਹੀ ਬਿਮਾਰੀ ਲੱਗ ਜਾਵੇਗੀ। ਤਾਂ ਧਿਆਨ ਰੱਖੋ, ਕੋਈ ਟੁੱਟਾ ਭੱਜਾ ਭਾਂਡਾ ਨਾ ਹੋਵੇ ਅਤੇ ਭਾਂਡਾ ਨਵਾਂ ਹੀ ਹੋਵੇ। ਅਤੇ ਮੁਰਗਿਆਂ ਨੂੰ ਜਿਵੇਂ ਮੁਰਗੀ ਇੱਕ ਹੀ ਬਰੀਡ ਦੀ ਮੁਰਗੀ ਲਿਆਂਦੀ ਹੈ, ਇੱਕ ਹੀ ਲਾਟ ਦੀ ਮੁਰਗੀ ਪਾਈ ਹੈ, ਤਾਂ ਇਸ ਮੁਰਗੀ 'ਚ ਇੱਕ ਹੀ ਲਾਟ ਰੱਖੋ। ਤਾਂ ਹੋਰ ਕਿਤੋਂ ਮੁਰਗੀਆਂ ਲਿਆ ਕੇ ਇਸ ਮੁਰਗੀ ਪਾਲਣ ਲਾਟ ਵਿੱਚ ਨਾ ਪਾਓ, ਤਾਂ ਜੋ ਉਹਨਾਂ ਮੁਰਗੀਆਂ ਨੂੰ ਬਿਮਾਰੀ ਲੱਗੀ ਹੋਵੇ ਤਾਂ ਇਹਨਾਂ ਮੁਰਗੀਆਂ 'ਚ ਤੁਸੀਂ ਮੁਰਗੀਆਂ ਰਲਾਓਗੇ ਤਾਂ ਇਹਨਾਂ ਮੁਰਗੀਆਂ ਨੂੰ ਵੀ ਬਿਮਾਰੀ ਲੱਗ ਜਾਵੇਗੀ। ਤਾਂ ਇਸ ਗੱਲ ਦਾ ਵੀਰੋ ਧਿਆਨ ਦਿਓ, ਜੋ ਵੀ ਬਾਹਰਲੀ ਮੁਰਗੀ ਇਸ ਲਾਟ 'ਚੋਂ ਮੁਰਗੀ ਨਾ ਰਲਾਓ। ਤਾਂ ਸਰਦੀ ਦੇ ਸਮੇਂ ਜਿੱਥੇ ਵੀ ਮੁਰਗਾ ਜਿਹੜੀ ਵੀ ਜਗ੍ਹਾ 'ਤੇ ਪਲ ਰਿਹਾ ਹੈ, ਤਾਂ ਥੱਲੇ ਲੱਕੜ ਦਾ ਗਰਮ ਬੂਰਾ ਪਾਓ, ਕਿਉਂਕਿ ਲੱਕੜ ਦਾ ਬੂਰਾ ਗਰਮ ਹੁੰਦਾ ਹੈ ਤਾਂ ਮੁਰਗੇ ਦੀ ਸਰੀਰ ਦੀ ਗਰਮੈਸ਼ ਬਣਾਈ ਰੱਖਦਾ ਹੈ, ਤਾਂ ਫਾਰਮ ਦੀ ਵੀ ਗਰਮੈਸ਼ ਅੰਦਰ ਕਾਫੀ ਬਣੀ ਰਹਿੰਦੀ ਹੈ। ਤਾਂ ਗਰਮੀਆਂ ਦੀ ਗੱਲ ਕਰਦੇ ਹਾਂ, ਤਾਂ ਗਰਮੀਆਂ 'ਚੋਂ ਦੇਸੀ ਮੁਰਗੇ ਨੂੰ ਜ਼ਿਆਦਾ ਪਾਣੀ ਪਿਲਾਓ। ਪਾਣੀ ਵੱਧ ਤੋਂ ਜ਼ਿਆਦਾ ਪਾਣੀ ਭਾਂਡਿਆਂ ਵਿੱਚ ਪਿਆ ਰਹੇ ਤਾਂ ਪਾਣੀ ਮੁੱਕੇ ਨਾ। ਇਹ ਨਾ ਹੋਵੇ ਗਰਮੀ ਲੱਗ ਕਾਰਨ ਤਾਂ ਮੁਰਗੇ ਨੂੰ ਪਾਣੀ ਦੀ ਪਿਆਸ ਲੱਗੇ ਅਤੇ ਮੁਰਗਾ ਪਾਣੀ ਦੀ ਭਾਲ 'ਚ ਹੋਵੇ ਜਾਂ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਮੁਰਗੇ ਮਰ ਜਾਂਦੇ ਹਨ। ਇਸ ਗੱਲ ਦਾ ਗਰਮੀ 'ਚ ਖਾਸ ਗੱਲ ਰੱਖਣ ਦੀ ਧਿਆਨ ਹੈ ਕਿ ਗਰਮੀ ਵਿੱਚ ਪਾਣੀ ਵਾਧੂ ਹੀ ਮਾਤਰਾ ਵਿੱਚ ਭਾਂਡਿਆਂ ਵਿੱਚ ਪਿਆ ਹੋਵੇ। ਤਾਂ ਇੱਕ ਥੱਲੇ ਗਿੱਲੀ ਜਗ੍ਹਾ ਹੋਣ ਕਾਰਨ ਮੁਰਗਾ ਗਿੱਲੀ ਜਗ੍ਹਾ ਦੇ ਉੱਪਰ ਬੈਠਦਾ ਹੈ, ਤਾਂ CRD ਬਿਮਾਰੀ ਆਉਂਦੀ ਹੈ। ਤਾਂ CRD ਬਿਮਾਰੀ ਬਹੁਤ ਘਾਤਕ ਬਿਮਾਰੀ ਹੈ ਅਤੇ ਮੁਰਗਾ ਮਰਨਾ ਸਟਾਰਟ ਹੋ ਜਾਵੇਗਾ ਅਤੇ ਮੁਰਗਾ ਸਾਊਂਡ ਜਿਹੀ ਆਵਾਜ਼ ਕਰੇਗਾ। ਅਤੇ ਇਹਦੇ ਤੋਂ ਪਤਾ ਇਹੀ ਲਗਾਇਆ ਜਾਂਦਾ ਹੈ ਕਿ ਮੁਰਗੇ ਨੂੰ CRD ਬਿਮਾਰੀ ਹੋ ਗਈ ਹੈ। ਤਾਂ CRD ਬਿਮਾਰੀ ਦੀ ਰੋਕਥਾਮ ਕਰਨ ਲਈ ਟੈਟਰਾਸਾਈਕਲਿਨ ਪਾਊਡਰ ਆਉਂਦਾ ਹੈ, ਤਾਂ ਉਹ ਤੁਸੀਂ ਹਫ਼ਤੇ ਦੇ ਦੋ ਤਿੰਨ ਵਾਰ ਟੈਟਰਾਸਾਈਕਲਿਨ ਪਾਣੀ 'ਚ ਮਿਲਾ ਕੇ ਪਾਊਡਰ ਨੂੰ ਦਿਓ ਅਤੇ CRD ਬਿਮਾਰੀ ਦੂਰ ਹੋ ਜਾਵੇਗੀ। ਜੇ ਤੁਸੀਂ ਮੁਰਗੇ ਦਾ ਧਿਆਨ ਨਹੀਂ ਦਿਓਗੇ ਤਾਂ ਮੁਰਗੇ ਨੂੰ ਬਿਮਾਰੀਆਂ ਵਧੀਆ ਜਾਣਗੀਆਂ ਤੇ ਹੋਰ ਮੁਰਗਿਆਂ ਨੂੰ ਵੀ ਬਿਮਾਰੀਆਂ ਲੱਗ ਜਾਣਗੀਆਂ ਤੇ ਬਹੁਤ ਹੀ ਨੁਕਸਾਨ ਹੋ ਜਾਵੇਗਾ। ਇੱਕ ਠੰਡ ਦੇ ਮੌਸਮ 'ਚ ਫਾਰਮ ਦੇ ਆਲਾ ਦੁਆਲਾ ਚੰਗੀ ਤਰ੍ਹਾਂ ਦੇਖੋ, ਜਿਵੇਂ ਪਰਦਿਆਂ ਜਾਂ ਬੋਰੀਆਂ ਲਗਾ ਕੇ ਚੰਗੀ ਤਰ੍ਹਾਂ ਬੰਦ ਕਰ ਦਿਓ, ਤਾਂ ਜੋ ਬਾਹਰ ਦੀ ਠੰਡੀ ਹਵਾ ਜਾਂ ਠੰਡ ਅੰਦਰ ਨਾ ਆ ਸਕੇ। ਤਾਂ ਮੁਰਗੇ ਨੂੰ ਜਲਦੀ ਠੰਡ ਲੱਗਣ ਦਾ ਡਰ ਹੁੰਦਾ ਹੈ ਤੇ ਮੁਰਗਾ ਜਲਦੀ ਹੀ ਬਿਮਾਰ ਹੋ ਜਾਂਦਾ ਹੈ। ਤਾਂ ਇਸ ਗੱਲ ਦਾ ਠੰਡ ਦੇ ਮੌਸਮ ਵਿੱਚ ਧਿਆਨ ਦਿਓ ਕਿ ਪਰਦੇ ਫਾਰਮ ਦੇ ਆਲੇ ਦੁਆਲੇ ਡਬਲ ਪਰਦੇ ਲਗਾਓ। ਪਹਿਲਾ ਪਰਦਾ ਬੋਰੀ ਦਾ ਹੋਣਾ ਚਾਹੀਦਾ ਹੈ, ਤਾਂ ਦੂਜਾ ਪਰਦਾ ਪੱਲੜ ਦਾ ਹੋਣਾ ਚਾਹੀਦਾ ਹੈ। ਜਿਵੇਂ ਪੱਲੜ ਗੱਟਿਆਂ ਦਾ ਪੱਲੜ ਬਣਾ ਲਓ ਜਾਂ ਬਾਜ਼ਾਰੋਂ ਪੱਲੜ ਮਿਲਦਾ ਹੈ। ਦੂਜਾ ਪਰਦਾ ਪੱਲੜ ਦਾ ਹੋਣਾ ਚਾਹੀਦਾ ਹੈ ਤੇ ਤੀਜਾ ਦਰੀ ਵਗੈਰਾ ਦਾ ਪਰਦਾ ਹੋਣਾ ਚਾਹੀਦਾ ਹੈ। ਤਾਂ ਤਿੰਨ ਪਰਦੇ ਡਬਲ ਡਬਲ ਲਗਾਓ, ਤਾਂ ਜੋ ਬਾਹਰ ਦੀ ਠੰਡੀ ਹਵਾ ਜਾਂ ਠੰਡ ਅੰਦਰ ਨਾ ਆ ਸਕੇ। ਤਾਂ ਇੱਦਾਂ ਠੰਡ ਦੇ ਸਮੇਂ ਹੀਟਰ ਵੀ ਲਗਾਓ। ਹੀਟਰ ਅੰਦਰ ਲਗਾਉਣ ਨਾਲ ਗਰਮੈਸ਼ ਬਣੀ ਰਹਿੰਦੀ ਹੈ ਤੇ ਮੁਰਗਾ ਸਹੀ ਤੁਰ ਫਿਰ ਸਕੇਗਾ ਤੇ ਇਕੱਠਾ ਨਹੀਂ ਹੋਵੇਗਾ। ਜੇ ਇਕੱਠਾ ਹੋਵੇਗਾ ਤਾਂ ਇੱਕ ਦੂਜੇ ਉੱਪਰ ਚੜ੍ਹ ਚੜ੍ਹ ਕੇ ਮੁਰਗਾ ਮਰ ਵੀ ਜਾਂਦਾ ਹੈ। ਤਾਂ ਇੱਕ ਗੱਲ ਦਾ ਹੋਰ ਧਿਆਨ ਦੇਣ ਵਾਲੀ ਗੱਲ ਹੈ।